ਲਓ ਬਾਈ ਜੀ, ਅੱਜ ਤੁਹਾਡੇ ਲਈ ਬਹੁਤ ਵਧੀਆ ਚੰਗੀ ਨਸਲ ਦੀ ਝੋਟੀ ਲੈ ਕੇ ਆਏ ਆ। ਪਿੰਡ ਆ ਲਧਾਈ ਕੇ, ਜ਼ਿਲ੍ਹਾ ਹੈਗਾ ਮੋਗਾ, ਨੇੜੇ ਬਾਘੇ ਪੁਰਾਣੇ ਦੇ। ਬਾਈ ਹੋਰਾਂ ਕੋਲ ਘਰ ਦੀ ਝੋਟੀ ਆ, ਦੂਜੇ ਸੂਏ ਸੂਣਾ ਬਾਈ। ਬਹੁਤ ਹੀ ਚੰਗਾ ਸੀਮਨ ਲੱਗਿਆ, ਚੰਗਾ ਇਹਦਾ ਮਿਲਕਿੰਗ ਰਿਕਾਰਡ ਹੈਗਾ ਤੇ ਬਾਈ ਹੋਰਾਂ ਨੇ ਘਰ ਦੀ ਪਾਲੀ ਆ ਸ਼ੌਂਕ ਨਾਲ, ਤੁਸੀਂ ਦੇਖ ਲਓ। ਆਜੋ ਗੱਲਬਾਤ ਕਰਦੇ ਆ ਬਾਈ ਨਾਲ, ਬਾਈ ਤੋਂ ਸਾਰੀ ਡਿਟੇਲ ਸੁਣ ਲਓ। ਜਿਨ੍ਹਾਂ ਨੇ ਝੋਟੀ ਲੈਣੀ ਆ ਬਾਈ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਈ ਨਾਲ ਗੱਲਬਾਤ ਕਰ ਲਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਤੇ ਬਾਈ ਕਿੰਨੇ ਪਸ਼ੂ ਆਪਣੇ ਕੋਲੇ ਟੋਟਲ ਇਸ ਸਮੇਂ ਫਾਰਮ 'ਚ?
ਇਸ ਟਾਈਮ 20 ਆ ਜੀ ਆਪਣੇ ਕੋਲੇ।
20 ਮੱਝਾਂ ਹੀ ਆ ਜੀ?
ਹਾਂ, 20 ਮੱਝਾਂ ਹੀ ਆ ਜੀ।
ਠੀਕ ਹੈ ਬਾਈ, ਜਿਹੜੀ ਇਹ ਝੋਟੀ ਆਪਾਂ ਸੇਲ ਕਰ ਰਹੇ ਹਾਂ ਜੀ, ਇਹਦੀ ਡਿਟੇਲ ਦੱਸਿਓ, ਕਿੰਨੀ ਉਮਰ ਹੋ ਗਈ ਇਹਦੀ ਹਨਾ, ਤੇ ਆਪਣੇ ਘਰ ਦੀ ਆ ਜਾਂ ਲਈ ਸੀ, ਸਾਰਾ ਦੱਸ ਦਿਓ ਜੀ।
ਇਹ ਆਪਣੇ ਘਰ ਤੋਂ ਹੀ ਕੱਟੀ ਆ ਬਾਈ।
ਜੀ ਬਾਈ।
ਤੇ ਦੂਜੇ ਸੂਏ ਸੂਣਾ ਇਹਨੇ ਹੁਣ।
ਹਾਂਜੀ।
ਠੀਕ ਹੈ ਜੀ, ਪਹਿਲੇ ਸੂਏ ਦਾ ਦੁੱਧ ਇਹਦਾ 15 ਲੀਟਰ ਸੀਗਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਸੀਮਨ ਕਿਹੜਾ ਲੱਗਿਆ ਜੀ ਇਹਦੇ?
ਸੀਮਨ ਇਹਦੇ ਧੰਨੇ ਦਾ ਲੱਗਾ ਜੀ।
ਧੰਨੇ ਦਾ ਸੀਮਨ ਲੱਗਿਆ ਜਿਹੜਾ ਮੁਰ੍ਹਾ ਨਸਲ ਦਾ।
ਹਾਂਜੀ। ਆਪ ਇਹ ਹੈਗੀ ਹਰਿਆਣੇ ਸਰਕਾਰੀ ਦੀ।
ਠੀਕ ਹੈ ਬਾਈ। ਠੀਕ ਹੈ ਜੀ। ਆਪ ਇਹ ਬਾਈ ਹਰਿਆਣੇ ਵਾਲੇ ਸੀਮਨ ਦੀ ਹੈ ਸਰਕਾਰੀ ਦੀ।
ਹਾਂਜੀ।
ਬਾਈ ਹੋਰਾਂ ਦੀ ਸੰਭਾਈ ਬਹੁਤ ਵਧੀਆ ਹਨਾ। ਤੇ ਬਾਈ ਕਹਿੰਦਾ ਵੀ 15 ਲੀਟਰ ਇਹਨੇ ਦੁੱਧ ਕੱਢਿਆ ਹੈਗਾ ਪਹਿਲੇ ਸੂਏ ਦਾ। ਐਤਕੀ ਬਾਈ ਕਿੰਨੀ ਉਮੀਦ ਹੈਗੀ ਹੈ ਕੱਢ ਦੂ ਦੁੱਧ ਇਹ?
ਐਤਕੀ ਬਾਈ 18 ਤੇ ਜਾਊਗੀ।
18 ਤੇ ਜਾਊਗੀ।
18 ਪਲੱਸ, ਹਾਂ।
ਠੀਕ ਹੈ ਬਾਈ। ਤੇ ਕਿੰਨੇ ਦਿਨ ਰਹਿੰਦੇ ਸੂਣ ਦੇ ਵਿੱਚ ਜੀ?
ਦਿਨ ਇਹਦੇ 20 ਨੂੰ ਪੂਰੇ ਆ ਬਾਈ, ਦਿਨ ਉੱਤੇ ਲਊਗੀ।
ਠੀਕ ਆ। ਜਿਹੜੇ ਕਿਸੇ ਭਰਾ ਨੇ ਝੋਟੀ ਲੈਣੀ ਆ, ਵਧੀਆ ਸ਼ੌਕੀਨ ਬੰਦੇ ਨੇ ਘਰੇ ਰੱਖਣ ਵਾਸਤੇ ਲੈਣੀ ਆ ਹਨਾ, ਤਾਂ ਬਾਈ ਨਾਲ ਗੱਲਬਾਤ ਕਰ ਲਿਓ, ਫੋਨ ਨੰਬਰ ਦਿੱਤਾ ਹੋਇਆ। ਸਿੰਗ ਸੁੰਗ ਦੇਖ ਲਓ, ਬਹੁਤ ਸ਼ੌਕੀਨ ਝੋਟੀ ਆ ਬਾਈ ਤੇ ਧੰਨੇ ਦਾ ਇਹਦੇ ਸੀਮਨ ਲੱਗਿਆ ਹੋਇਆ। ਠੀਕ ਹੈ ਜੀ। ਕਿ ਪਿੰਡ ਆ ਬਾਈ ਬਾਘੇ ਪੁਰਾਣੇ ਦੇ ਬਿਲਕੁਲ ਨੇੜੇ ਆ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ।